ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਫੇਰ ਆਏ ਹਾਂ ਜੀ। ਤੇ ਅੱਜ ਦੀ ਵੀਡੀਓ ਦਾ ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ ਤੇ ਬਾਕੀ ਆਪਾਂ ਤੁਹਾਨੂੰ ਫੇਰ ਦੱਸ ਦਿੰਦੇ ਹਾਂ। ਵੇਖੋ ਜੀ, ਕੀੜਿਆਂ ਦਾ ਭੌਣ ਵੈਸੇ ਤਾਂ ਘਰ ਦੇ ਵਿੱਚ ਬਹੁਤ ਸ਼ੁਭ ਹੁੰਦਾ, ਪਰ ਕਈ ਵਾਰ ਜੀ ਆਪਾਂ ਨੂੰ ਇਹ ਤੰਗ ਵੀ ਬਹੁਤ ਕਰਦੇ ਆ। ਜੇ ਆਪਾਂ ਇਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ, ਆਪਾਂ ਚਾਹੁੰਦੇ ਨਹੀਂ ਕੋਈ ਪਾਪ ਹੋਵੇ, ਤੇ ਬਿਨਾਂ ਪਾਪ ਤੋਂ ਆਪਾਂ ਘਰੋਂ ਇਹਨਾਂ ਨੂੰ ਕਿਵੇਂ ਕੱਢ ਸਕਦੇ ਹਾਂ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਤੇ ਇਹਨਾਂ ਨੂੰ ਘਰ ਦੇ ਵਿੱਚ ਰੱਖਣ ਲਈ ਕੀ ਕੁਛ ਕਰਨਾ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਇਸ ਵੀਡੀਓ ਵਿੱਚ। ਤੇ ਤੁਸੀਂ ਮੇਰੀ ਵੀਡੀਓ ਦੇ ਐਂਡ ਤੱਕ ਪਲੀਜ਼ ਜ਼ਰੂਰ ਬਣੇ ਰਹਿਣਾ, ਤਾਂ ਕਿ ਰਿਪੀਟ ਕਰ ਦਿੰਦੀ ਹੁੰਦੀ ਹਾਂ ਜੀ। ਕਈ ਵਾਰ ਨਾ ਕੋਈ ਗੱਲ ਆਪਾਂ ਨੂੰ ਸਮਝ ਨਹੀਂ ਆਉਂਦੀ, ਭੁੱਲ ਜਾਂਦੇ ਹਾਂ ਤੇ ਕਾਹਲ ਦੇ ਵਿੱਚ, ਤੇ ਫਿਰ ਇਹਦੇ ਲਈ ਐਂਡ ਤੇ ਮੈਂ ਤਾਂ ਰਿਪੀਟ ਕਰਦੀ ਹੁੰਦੀ ਹਾਂ ਕਿ ਤੁਹਾਨੂੰ ਸਾਰੀਆਂ ਗੱਲਾਂ ਦਾ ਚੰਗੀ ਤਰ੍ਹਾਂ ਪਤਾ ਲੱਗ ਜੇ ਜੀ। ਤੇ ਇਹਦੇ ਵਿੱਚ ਵੇਖੋ ਜੀ, ਕੀੜਿਆਂ ਦਾ ਭੌਣ ਵੈਸੇ ਤਾਂ ਘਰ ਦੇ ਵਿੱਚ ਬਹੁਤ ਸ਼ੁਭ ਹੁੰਦਾ ਹੈ, ਕੋਈ ਸ਼ੁਭ ਨਹੀਂ ਹੁੰਦਾ। ਕੀੜਿਆਂ ਦਾ ਭੌਣ ਕੀ, ਘਰ ਦੇ ਵਿੱਚ ਹਰ ਇੱਕ ਜਾਨਵਰ ਹੀ ਜੋ ਤੁਹਾਡੇ ਘਰ ਦੇ ਵਿੱਚ ਰਹਿੰਦਾ ਨਾ, ਰਹਿਣ ਬਸੇਰਾ ਉਹਨੇ ਬਣਾਇਆ ਹੁੰਦਾ, ਉਹ ਸ਼ੁਭ ਹੁੰਦਾ, ਕਿਉਂਕਿ ਉਹ ਤੁਹਾਡੇ ਪਨਾਹ 'ਚ ਰਹਿ ਰਿਹਾ ਹੁੰਦਾ। ਜਦੋਂ ਹੁਣ ਆਪਾਂ ਕਿਸੇ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਆਪਾਂ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ, ਕਿੰਨਾ ਸਕੂਨ ਮਿਲਦਾ ਹੈ ਨਾ। ਉੱਥੇ ਆਪਾਂ ਆਪਦੇ ਘਰ ਦੀ ਪਿਛਲੀ ਕਲਪਨਾ ਸਾਰੀ ਭੁੱਲ ਜਾਂਦੇ ਹਾਂ, ਬੜੇ ਸਕੂਨ ਨਾਲ ਉੱਥੇ ਬੈਠਦੇ ਹਾਂ, ਹੈ ਨਾ, ਆਨੰਦ ਮਾਣਦੇ ਹਾਂ, ਆਪਾਂ ਨੂੰ ਕਿਸੇ ਤਰ੍ਹਾਂ ਦਾ ਖਤਰਾ ਨਹੀਂ ਨਾ ਹੁੰਦਾ। ਕਦੇ ਤੁਸੀਂ ਕਿਹਾ ਮੈਂ ਗੁਰੂ ਘਰ ਆ ਗਿਆ ਜਾਂ ਕੋਈ ਮੈਨੂੰ ਲੁੱਟ ਲੂ ਜਾਂ ਕੋਈ ਮੇਰੇ ਕੰਨ ਪੱਟ ਲੂ ਜਾਂ ਕੋਈ ਖਤਰਾ ਨਹੀਂ ਨਾ ਹੁੰਦਾ ਮਹਿਸੂਸ ਕਰਦੇ। ਆਪਾਂ ਕਿੰਨਾ ਸੇਫ ਰੱਖਦੇ ਹਾਂ, ਸਮਝਦੇ ਹੁੰਦੇ ਵੀ ਆਪਾਂ ਇੱਥੇ ਕਿੰਨਾ ਸੇਫ ਹਾਂ। ਉਸੇ ਤਰ੍ਹਾਂ ਜੀ ਜਦੋਂ ਵੀ ਕੋਈ ਜੀਵ ਆਪਣੇ ਘਰ ਦੇ ਵਿੱਚ ਆਪਦਾ ਵਾਸ ਕਰ ਲੈਂਦਾ ਨਾ, ਉਹ ਉੱਥੇ ਉਸ ਥਾਂ ਨੂੰ ਸਭ ਤੋਂ ਸੇਫ ਲੱਗਦੀ ਆ। ਉਹ ਤੁਹਾਡਾ ਹੀ ਓਟ ਆਸਰਾ ਲੈ ਕੇ ਇੱਥੇ ਆਇਆ ਹੁੰਦਾ ਵੀ ਮੈਂ ਇਸ ਘਰ ਦੇ ਵਿੱਚ ਬਹੁਤ ਸੇਫ ਹਾਂ ਤੇ ਮੈਨੂੰ ਇੱਥੇ ਕੋਈ ਦਿੱਕਤ ਨਹੀਂ ਆਉਣੀ, ਕੋਈ ਤਕਲੀਫ ਨਹੀਂ ਹੋਣੀ, ਖਾਣ ਪੀਣ ਨੂੰ ਸਭ ਕੁਝ ਮੈਨੂੰ ਖੁੱਲ੍ਹਾ ਮਿਲਦਾ, ਤੇ ਫੇਰ ਹੀ ਉਹ ਆਪਦਾ ਰਹਿਣ ਬਸੇਰਾ ਬਣਾਉਂਦਾ ਜੀ। ਤੇ ਘਰ ਦੇ ਵਿੱਚੋਂ ਕਦੇ ਵੀ ਕਿਸੇ ਵੀ ਚੀਜ਼ ਨੂੰ ਧੱਕਿਆ ਨਾ ਕਰੋ, ਕੋਈ ਵੀ ਜਾਨਵਰਾਂ ਨੂੰ ਪਿਆਰ ਕਰਿਆ ਕਰੋ। ਜੋ ਵੀ ਉਹਦਾ ਅੰਨ ਪਾਣੀ ਦਾਣਾ ਲਿਖਿਆ ਤੁਹਾਡੇ ਘਰ ਦਾ, ਉਹਨੇ ਖਾਣਾ ਹੀ ਖਾਣਾ, ਤਾਂ ਤੁਸੀਂ ਉਹਨੂੰ ਖੁਸ਼ੀ-ਖੁਸ਼ੀ ਖਵਾਇਆ ਕਰੋ। ਪਰ ਕਈ ਵਾਰ ਕੀ ਹੁੰਦਾ ਜੀ, ਕਈ ਇਹ ਜਾਨਵਰ ਆਪਾਂ ਲਈ ਕਈ ਵਾਰ ਦੁੱਖ ਜੇ ਦਾ ਕਾਰਨ ਵੀ ਬਣ ਜਾਂਦਾ, ਤਕਲੀਫ ਦਾ ਕਾਰਨ ਬਣ ਜਾਂਦੇ, ਤਕਲੀਫ ਜਿਹੀ ਦੇਣ ਲੱਗ ਜਾਂਦੇ ਆ। ਤੇ ਉਹਦੇ ਲਈ ਆਪਾਂ ਨਹੀਂ ਚਾਹੁੰਦੇ ਵੀ ਇਹਨਾਂ ਦਾ ਪਾਪ ਕਰੀਏ, ਪਰ ਆਪਾਂ ਚਾਹੁੰਦੇ ਹੁੰਦੇ ਵੀ ਘਰੋਂ ਬਾਹਰ ਕਰੀਏ ਇਹਨਾਂ ਨੂੰ। ਕੀੜਿਆਂ ਦਾ ਭੌਣ ਆ ਵੇਖੋ ਜੀ, ਬਹੁਤ ਕਈ ਵਾਰ ਤਕਲੀਫ ਦਿੰਦਾ ਇਹ, ਹੈ ਨਾ। ਫਿਰ ਆਪਾਂ ਨੂੰ ਐਂ ਹੁੰਦਾ ਵੀ ਇਹਨੂੰ ਘਰੋਂ ਬਾਹਰ ਕਰੀਏ। ਜਿਵੇਂ ਘਰ ਦੀ ਕਿਸੇ ਨਿਉਂ 'ਚ ਹੋ ਜਾਣਾ, ਫਿਰ ਉਹ ਕੰਧ ਬਹਿ ਜਾਣੀ ਆ, ਫਿਰ ਖੜ੍ਹੀ ਕਰਨੀ ਇਹ, ਪਰ ਇਹ ਜਾਂਦਾ ਨਹੀਂ ਹੁੰਦਾ, ਹੈ ਨਾ, ਫਿਰ ਨਿਉਂ ਨੇ ਬੈਠ ਜਾਣਾ। ਮੈਂ ਤੁਹਾਨੂੰ ਵੇਖੋ, ਮੈਂ ਕਿਸੇ ਨੂੰ ਨਹੀਂ ਕੁਛ ਇੱਥੇ ਕਹਿੰਦੀ, ਬਹੁਤ ਲੋਕ ਕਮੈਂਟ ਕਰਨਗੇ ਵੀ ਪਾਪ ਕਰ ਰਹੇ ਹੋ ਤੁਸੀਂ, ਗਲਤ ਕਹਿ ਰਹੇ ਹੋ। ਸਾਡੇ ਘਰ ਦੇ ਵਿੱਚ ਕੀੜਿਆਂ ਦਾ ਭੌਣ ਸੀ ਜੀ, ਭੌਣ ਸੀ, ਬਹੁਤ ਵੱਡਾ ਭੌਣ ਸੀ। ਤੇ ਉਹ ਨਾ ਵੇਖੋ ਘਰ ਭੀੜਾ ਹੋਣ ਕਰਕੇ ਤੇ ਉਹ ਪਸ਼ੂਆਂ ਦੇ ਥੱਲੇ ਸੀ ਉਹ ਕੀੜਿਆਂ ਦਾ ਭੌਣ। ਅਸੀਂ ਜੀ ਉੱਥੋਂ ਪਸ਼ੂਆਂ ਦੀਆਂ ਖੁਰਲੀਆਂ ਪੱਟ ਕੇ ਇੱਕ ਸਾਈਡ ਤੇ ਕਰ ਦਿੱਤੀਆਂ। ਤੇ ਉਹ ਕੀੜੇ ਨਾ ਕੀ ਕਰਦੇ, ਸਾਰਾ ਦਿਨ ਖੁਰਲੀਆਂ ਦੇ ਵਿੱਚ ਵੜੀ ਜਾਂਦੇ, ਨਿਕਲ ਜਾਂਦੇ, ਦਾਣਾ ਚੋਗਾ ਖਾਂਦੇ। ਜੇ ਛੋਟਾ ਕਟਰੂ ਬਛਰੂ ਹੁੰਦਾ ਤੇ ਉਹਦੇ ਉਹ ਦੰਦੀਆਂ ਵੀ ਵੱਢਦੇ, ਕਿਉਂਕਿ ਪਸ਼ੂ ਵੀ ਬੇਸਮਝ ਜਾਨਵਰ ਸੀ, ਉਹ ਵੀ ਉਹਨਾਂ ਦੇ ਪੈਰਾਂ ਥੱਲੇ ਆਉਂਦੇ ਤੇ ਪਸ਼ੂਆਂ ਨੇ ਲਤੜਨਾ, ਤੇ ਫਿਰ ਉਹ ਕਈ ਕਈ ਵਾਰ ਉਹਨਾਂ ਦੰਦੀਆਂ ਵੱਢਦੇ। ਸਾਡਾ ਛੋਟੀ ਜਿਹੀ ਵੱਛੀ ਤੇ ਉਹ ਕਈ ਜੋ ਦੰਦੀਆਂ ਵੱਢਦੇ ਤੇ ਉਹ ਵਿਚਾਰੀ ਵੀ ਰੰਭਣ ਲੱਗ ਜਾਂਦੀ, ਵੀ ਇੰਨੀ ਤਕਲੀਫ ਹੁੰਦੀ ਉਹਨੂੰ ਕੀੜਿਆਂ ਤੋਂ।
ਤੇ ਅਸੀਂ ਪਰਾਂ ਕਿੱਲੇ ਪੱਟ ਤੇ, ਤੇ ਪਰਾਂ ਪੱਟ ਤੇ ਜੀ ਉਹ ਭੌਣ ਨੇ ਤਾਂ ਜਾਣਾ ਕਿਸੇ ਨਾਲ, ਇੱਕ ਭੌਣ ਹੋਰ ਲੱਗ ਗਿਆ ਤੇ ਉਹ ਸਾਨੂੰ ਇੰਨਾ ਦੁਖਦਾਈ ਵੀ ਤਕਲੀਫ ਦੇਵੇ ਪਸ਼ੂਆਂ ਨੂੰ। ਪਸ਼ੂ ਬਹੁਤ ਤਕਲੀਫ ਸੀ, ਤਕਲੀਫ ਪਸ਼ੂਆਂ ਨੂੰ ਵੀ ਸੀ, ਤਕਲੀਫ ਉਹਨਾਂ ਨੂੰ ਵੀ ਸੀ, ਕਿਉਂਕਿ ਪਸ਼ੂਆਂ ਦੇ ਪੈਰਾਂ ਥੱਲੇ ਜਾਂਦੇ ਸੀ, ਆਥਣ ਨੂੰ ਸੌਆਂ ਦੀ ਗਿਣਤੀ ਦੇ ਵਿੱਚ ਉਹ ਕੀੜੇ ਮਰ ਜਾਂਦੇ ਸੀ ਜੀ। ਤੇ ਅਸੀਂ ਦੋਨੇ ਤਕਲੀਫਾਂ ਤੋਂ ਹੀ ਪਰੇਸ਼ਾਨ ਸੀ ਵੀ ਕਿਵੇਂ ਕਰੀਏ, ਵੀ ਨਾ ਹੀ ਤਾਂ ਘਰ ਕੋਈ ਹੋਰ ਜਗ੍ਹਾ ਵੀ ਪਸ਼ੂਆਂ ਨੂੰ ਪਾਸੇ ਬੰਨ੍ਹ ਦਈਏ, ਵੀ ਘਰ ਵੀ ਛੋਟਾ ਹੈ, ਭੀੜਾ ਘਰ ਸੀ ਬਹੁਤ ਜ਼ਿਆਦਾ, ਤੇ ਨਾ ਹੀ ਉਹ ਕੀੜਿਆਂ ਨੂੰ ਅਸੀਂ ਘਰੋਂ ਕੱਢ ਸਕਦੇ ਸੀ। ਅਸੀਂ ਪਰੇਸ਼ਾਨ ਸੀ। ਤੇ ਇਸ ਤਰ੍ਹਾਂ ਨਾ ਜੀ ਸਾਡੇ ਪਿੰਡ ਦੇ ਨਜ਼ਦੀਕ ਇੱਕ ਹੋਰ ਪਿੰਡ ਹੈ, ਬਿਲਕੁਲ ਨਜ਼ਦੀਕ ਪਿੰਡ ਹੈ ਇਹ, ਕਿਲੋਮੀਟਰ ਦੀ ਸੰਨ ਦੇ ਵਿੱਚ ਹੀ ਪਿੰਡ ਇਹ ਦੋ ਵਸੇ ਹੋਏ ਆ। ਤੇ ਉਸ ਪਿੰਡ ਦੇ ਵਿੱਚ ਡੇਰਾ ਵੀ ਜੀ, ਕਾਫੀ ਵੱਡਾ ਡੇਰਾ ਹੈ। ਉੱਥੇ ਸੰਤ ਮਹਾਂਪੁਰਖ ਬਹੁਤ ਜਾਣੇ ਮੰਨੇ ਪਰਮੰਨੇ ਸੰਤ ਰਿਹਾ ਕਰਦੇ ਆ ਜੀ, ਤੇ ਪਹਿਲਾਂ ਵੀ ਰਿਹਾ ਕਰਦੇ ਸੀ। ਉਹ ਸੰਤਾਂ ਨੇ ਚੋਲਾ ਛੱਡਤਾ, ਹੁਣ ਉਹਨਾਂ ਸੰਤਾਂ ਦੀ ਜਗ੍ਹਾ ਹੋਰ ਸੰਤ ਨੂੰ ਗੱਦੀ ਮਿਲ ਗਈ। ਬਹੁਤ ਨੇਕ ਤੇ ਯਾਨੀ ਸ਼ਾਂਤ ਜਿਹੇ ਸੁਭਾਅ ਦੇ ਇਨਸਾਨ ਹੈ। ਅਸੀਂ ਜੀ ਉਹਨਾਂ ਕੋਲ ਦਰਸ਼ਨਾਂ ਲਈ ਜਾਂਦੇ ਰਹਿੰਦੇ ਸੀ। ਅਸੀਂ ਉਹਨਾਂ ਕੋਲ ਗਏ, ਅਸੀਂ ਬੈਠੇ ਬੈਠੇ ਵੀ ਗੱਲਾਂ ਦੇ ਵਿੱਚ ਬਾਬਾ ਜੀ ਪੈ ਜਾਂਦੇ, ਵੀ ਗੱਲਾਂ ਦੱਸਣ ਲੱਗ ਜਾਂਦੇ, ਵੀ ਲੋਕਾਂ ਨੂੰ ਸਮਝਾਉਣਾ ਕਰਦੇ। ਅਸੀਂ ਉਹਨਾਂ ਨੂੰ ਪੁੱਛ ਲਿਆ, ਬਾਬਾ ਜੀ ਵੀ ਐਂ ਕਰਕੇ ਘਰ ਦੇ ਵਿੱਚ ਕੀੜਿਆਂ ਦਾ ਭੌਣ ਹੈ ਤੇ ਵੀ ਕਿਵੇਂ ਕੀਤਾ ਜਾਵੇ, ਵੀ ਸਾਨੂੰ ਤਕਲੀਫ ਦਿੰਦਾ, ਸਾਨੂੰ ਵੀ ਤਕਲੀਫ ਦਿੰਦਾ, ਸਾਡੇ ਬੇਜ਼ੁਬਾਨ ਜਾਨਵਰਾਂ ਨੂੰ ਵੀ ਤਕਲੀਫ ਦਿੰਦਾ, ਤੇ ਵੀ ਉਹ ਆਪ ਵੀ ਤਕਲੀਫ ਦੇ ਵਿੱਚ ਬਹੁਤ ਆ, ਕਿਉਂਕਿ ਆਥਣ ਨੂੰ ਸੌਆਂ ਦੇ ਤਾਦਾਦ ਦੇ ਵਿੱਚ ਕੀੜੇ ਮਰ ਜਾਂਦੇ ਆ। ਤੇ ਅਸੀਂ ਵੀ ਮੈਂ ਦਾਣਾ ਪਾਣੀ ਵੀ ਬਹੁਤ ਪਾਉਂਦੀ ਹਾਂ, ਪਰ ਫਿਰ ਵੀ ਉਹ ਖੁੱਡ ਦੇ ਵਿੱਚੋਂ ਬਾਹਰ ਤਾਂ ਜ਼ਰੂਰ ਨਿਕਲਦੇ ਆ। ਬਾਕੀ ਜਦੋਂ ਕਦੇ ਮੌਸਮ ਖਰਾਬ ਹੋ ਜਾਂਦਾ, ਉਦੋਂ ਤਾਂ ਬਹੁਤ ਜ਼ਿਆਦਾ ਹੋ ਜਾਂਦੇ ਆ, ਮੀਂਹ ਮੂੰਹ ਪੈ ਜਾਂਦਾ। ਤਾਂ ਸਾਨੂੰ ਸੰਤਾਂ ਨੇ ਕਿਹਾ ਵੀ ਭਾਈ ਵੈਸੇ ਤਾਂ ਜਿੰਨਾ ਚਿਰ ਉਹਨਾਂ ਦਾ ਅੰਨ ਜਲ ਹੈ ਉਹ ਖਾਣਗੇ, ਪਰ ਮੈਂ ਤੁਹਾਨੂੰ ਇਹ ਇੱਕ ਹੱਲ ਦੱਸ ਦਿੰਦਾ ਵੀ ਤੁਸੀਂ ਇਸ ਤਰ੍ਹਾਂ ਕਰ ਲਓ, ਹੋ ਸਕਦਾ ਉਹ ਘਰ ਛੱਡ ਦੇਣ ਵਿਚਾਰੇ, ਹੋ ਸਕਦਾ ਉਹ ਤੁਹਾਡੇ ਨਾਲੋਂ ਵੀ ਜ਼ਿਆਦਾ ਤਕਲੀਫ ਉਹਨਾਂ ਨੂੰ ਹੋਈ, ਜੇ ਤਕਲੀਫ ਹੋਈ ਤਾਂ ਉਹ ਛੱਡਣਗੇ ਤੁਹਾਡਾ ਘਰ। ਤੇ ਤੁਸੀਂ ਨਾ ਦੋ ਕੀੜੇ ਲੈ ਲੈਣੇ, ਇੱਕ ਡੱਬੀ ਦੇ ਵਿੱਚ ਪਾ ਕੇ ਕੀੜੇ ਲੈ ਜਾਣੇ, ਕੀੜੇ ਜਿਉਂਦੇ ਹੀ ਲੈ ਕੇ ਜਾਣੇ ਜੀ, ਇਹ ਨਾ ਹੋਵੇ ਮਰੇ ਹੋਣ। ਇੱਕੇ ਭੌਣ ਦੇ ਦੋ ਕੀੜੇ ਲੈਣੇ ਆ, ਇਹ ਨਹੀਂ ਹੋਵਾ ਵੀ ਇੱਕ ਕੀੜਾ ਉਸ ਭੌਣ ਦਾ, ਇੱਕ ਐਂ ਨਹੀਂ ਲੈਣੇ, ਇੱਕੇ ਭੌਣ ਦੇ ਦੋ ਕੀੜੇ ਲੈਣੇ ਆ। ਤੇ ਤੁਸੀਂ ਪਿੰਡ ਦੀ ਜੂਹ ਟੱਪ ਜਾਣੀ ਆ, ਆਪਦੇ ਪਿੰਡ ਦੀ ਜੂਹ ਟੱਪ ਜਾਣੀ ਆ, ਵੀ ਇੱਥੋਂ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਇਹ ਜੂਹ ਖਤਮ ਹੋ ਗਈ ਤੇ ਦੂਜੇ ਪਿੰਡ ਦੀ ਜੂਹ ਸ਼ੁਰੂ ਹੋ ਗਈ। ਉੱਥੇ ਜਾ ਕੇ ਨਾ ਤੁਸੀਂ ਕੋਈ ਸੇਫ ਜਿਹੀ ਜਗ੍ਹਾ ਦੇਖ ਲੈਣੀ ਹੈ। ਸੇਫ ਜਿਹੀ ਜਗ੍ਹਾ ਵੀ ਯਾਨੀ ਵੀ ਹੁਣ ਜਿਵੇਂ ਕੋਈ ਰਾਹ ਜਾਂਦਾ, ਕੋਈ ਸੜਕ ਜਾਂਦੀ, ਸੜਕ ਦੇ ਨਜ਼ਦੀਕ ਤੇ ਕੋਈ ਦਰਖਤ ਵੀ, ਕੋਈ ਛੋਟਾ ਮੋਟਾ ਦਰਖਤ ਵੀ ਹੋਵੇ, ਜਿਵੇਂ ਅੱਕਾਂ ਦੀਆਂ ਜੜ੍ਹਾਂ, ਛੋਟੇ ਬੂਟੇ, ਕੋਈ ਬੂਈ, ਕੋਈ ਘਾਹ, ਵੀ ਉਹਨਾਂ ਨੂੰ ਥੋੜ੍ਹੀ ਬਹੁਤੀ ਛਾਂ ਵੀ ਮਿਲੇ। ਜੇ ਵੱਡੇ ਦਰਖਤ ਥੱਲੇ ਲਾਵਾਂਗੇ ਤਾਂ ਆਂਧੀ ਜਾਂ ਆਪਣਾ ਆਂਧੀ ਪਾਂਧੀ ਕਈ ਵਾਰ ਉਹਦੇ ਥੱਲੇ ਖੜ੍ਹ ਜਾਂਦੇ ਆ ਜੀ, ਤੇ ਉਹ ਫਿਰ ਉਹਨਾਂ ਨੂੰ ਵੀ ਕੀੜੇ ਤੰਗ ਕਰਨਗੇ। ਤੇ ਤੁਸੀਂ ਉੱਥੇ ਸਾਫ਼ ਜਿਹੀ ਥਾਂ ਵੀ ਇੱਥੇ ਇਹ ਸੇਫ ਰਹਿਣਗੇ, ਇੱਥੇ ਇਹਨਾਂ ਨੂੰ ਕੋਈ ਖਤਰਾ ਨਹੀਂ, ਉੱਥੇ ਤੁਸੀਂ ਛੱਡ ਕੇ ਨਾ ਤੇ ਉਹਨਾਂ ਦੇ ਅੱਗੇ ਅਰਦਾਸ ਬੇਨਤੀਆਂ ਕਰਦੇ ਆ ਵੀ ਲੈ ਭਗਤੋ, ਹੁਣ ਤੁਹਾਡਾ ਸਮਾਂ ਖਤਮ ਹੋ ਗਿਆ, ਸਾਡੇ ਘਰ ਨੂੰ ਛੱਡੋ ਤੇ ਸਾਥੋਂ ਗਲਤੀ ਹੋ ਗਈ, ਤੁਸੀਂ ਵੀ ਬਹੁਤ ਤਕਲੀਫ ਦੇ ਵਿੱਚ ਆ ਤੇ ਅਸੀਂ ਵੀ ਤਕਲੀਫ ਦੇ ਵਿੱਚ, ਸਾਨੂੰ ਮਾਫ ਕਰਨਾ, ਤੁਹਾਡੇ ਲਈ ਅਸੀਂ ਨਵਾਂ ਘਰ ਬਣਾ ਕੇ ਦਿੱਤਾ, ਤੁਸੀਂ ਇੱਥੇ ਆ ਕੇ ਆਪਦਾ ਸੋਹਣਾ ਘਰ ਬਣਾਓ। ਤੇ ਤੁਸੀਂ ਦੇਖੋਗੇ 6-7 ਮਹੀਨਿਆਂ ਦੇ ਬਾਅਦ ਉਹ ਨਾ ਕੀੜੇ ਤੁਹਾਡਾ ਘਰ ਛੱਡ ਦੇਣਗੇ।
ਹੋ ਸਕਦਾ ਤਾਂ ਜੀ ਉਹ ਸੰਤਾਂ ਦੇ ਬਚਨ ਸੀ, ਹੋ ਸਕਦਾ ਇਹ ਸੱਚਮੁੱਚ ਹੀ ਇਹ ਸੀ। ਤੇ ਸਾਡੇ ਜੀ ਉਹ 6 ਮਹੀਨਿਆਂ ਬਾਅਦ ਉਹ ਕੀੜਿਆਂ ਦਾ ਭੌਣ ਘਰ ਚੋਂ ਚਲਾ ਗਿਆ। ਇੱਕ ਭੌਣ ਤਾਂ ਚਲਾ ਗਿਆ ਜੀ, ਦੂਜਾ ਭੌਣ ਸੀ। ਅਸੀਂ ਦੂਜੇ ਭੌਣ ਲਈ ਫਿਰ ਇਹੀ ਟੋਟਕਾ ਅਪਣਾਇਆ ਵੀ ਇਹ ਵੀ ਚੱਲ ਘਰੋਂ ਚਲਾ ਜਾਵੇ, ਹਨਾ, ਬਿਨਾਂ ਤਕਲੀਫ ਤੋਂ, ਬਿਨਾਂ ਪਾਪ ਕਰੇ ਤੋਂ, ਹਨਾ। ਤੇ ਜਦੋਂ ਅਸੀਂ ਦੂਜੇ ਦਾ ਕੀਤਾ ਤੇ ਪਰ ਦੂਜਾ ਭੌਣ ਤਾਂ ਨਹੀਂ ਗਿਆ ਜੀ। ਉਹ ਜਿਹੜਾ ਨਵਾਂ ਭੌਣ ਸੀ ਉਹ ਨਹੀਂ ਗਿਆ, ਜਿਹੜਾ ਪੁਰਾਣਾ ਭੌਣ ਸੀ ਉਹ ਤਾਂ ਉੱਠ ਗਿਆ, ਦੂਜਾ ਨਾ ਗਿਆ ਜੀ। ਤੇ ਕਈ ਵਾਰ ਕੀ ਹੁੰਦਾ ਨਾ, ਕਈ ਭੈਣਾਂ ਤਾਂ ਭੌਣ ਲਈ ਕੀ ਦਵਾਈਆਂ ਪਾ ਦਿੰਦੇ ਆ ਲੋਕ, ਜਦੋਂ ਉਹਨਾਂ ਨੂੰ ਦੁੱਖ ਦਿੰਦੇ ਆ, ਝਾਕ ਘਸਾਈ ਜਾਂਦੇ ਆ, ਕਲੀ ਪਾ ਦਿੰਦੇ ਆ, ਹਲਦੀ ਪਾ ਦਿੰਦੇ ਆ, DDT ਪਾ ਦਿੰਦੇ ਆ, ਇਸ ਤਰ੍ਹਾਂ ਵੀ ਦਵਾਈਆਂ ਪਾ ਦਿੰਦੇ ਆ ਵੀ ਸਾਨੂੰ ਇਹ ਤੰਗ ਕਰਦੇ ਆ ਜਾਂ ਘਰਾਂ 'ਚ ਲੱਗੇ ਰਹਿੰਦੇ ਵੀ ਕੋਈ ਹੱਲ ਕਰੀਏ, ਹਨਾ। ਤੇ ਪਰ ਇਹ ਪਾਪ ਹੁੰਦਾ ਜੀ, ਇਸ ਤਰ੍ਹਾਂ ਮਾਰਨਾ ਨਹੀਂ ਇਹਨਾਂ ਨੂੰ ਚਾਹੀਦਾ, ਬਹੁਤ ਪਾਪ ਹੁੰਦਾ। ਤੇ ਦੇਖੋ ਜੀ, ਇੱਕ ਭੌਣ ਤਾਂ ਚਲਾ ਗਿਆ, ਦੂਜਾ ਭੌਣ ਫਿਰ ਸਾਡੇ ਲਈ ਤਕਲੀਫ ਬਣ ਗਿਆ। ਤੇ ਫਿਰ ਭਾਈ ਅਸੀਂ ਕੀ ਕੀਤਾ ਸੀ ਨਾ, ਵੀ ਅਸੀਂ ਦੁਬਾਰਾ ਤਾਂ ਗਏ ਨਾ, ਵੀ ਸੰਤ ਕਹਿਣਗੇ ਭਾਈ ਵੀ ਤੁਸੀਂ ਹੁਣ ਵੀ ਭਾਈ ਸਾਰੇ ਭੌਣ ਘਰੋਂ ਤਾਂ ਨਹੀਂ ਕੱਢਣੇ, ਵੀ ਜਦੋਂ ਉਹ ਚਲਾ ਗਿਆ ਤੇ ਹੁਣ ਵੀ ਇਹਨਾਂ ਦਾ ਹਜੇ ਅੰਨ ਜਲ ਨਹੀਂ ਖਤਮ ਹੋਇਆ, ਨਹੀਂ ਗਿਆ। ਤੇ ਫਿਰ ਅਸੀਂ ਤਾਂ ਦੁਬਾਰਾ ਜੀ ਉਹਨਾਂ ਨੂੰ ਪੁੱਛਿਆ ਨਾ, ਤੇ ਇੱਕ ਬਸ ਐਂ ਗੱਲਾਂ ਕਰਦੇ ਤੇ ਵੀ ਮੈਂ ਹਰ ਇੱਕ ਕੋਲ ਹੀ ਕਹਿੰਦੀ ਵੀ ਸਾਡੇ ਘਰ ਦੇ ਵਿੱਚ ਬਹੁਤ ਵੱਡਾ ਕੀੜਿਆਂ ਦਾ ਭੌਣ ਆ, ਵੀ ਸਾਨੂੰ ਪਰੇਸ਼ਾਨ ਕਰਦਾ, ਬੜਾ ਵੀ ਤੰਗ ਕਰਦਾ, ਵੀ ਉਹ ਖੁਦ ਵੀ ਪਰੇਸ਼ਾਨ ਹੁੰਦੇ, ਵੀ ਸਾਰਾ ਦਿਨ ਉਹ ਪਸ਼ੂਆਂ ਦੇ ਥੱਲੇ ਹੀ ਰਹਿੰਦੇ ਆ, ਹੈ ਵੀ ਪਸ਼ੂਆਂ ਦੇ ਕਿੱਲਿਆਂ ਦੇ ਵਿੱਚ। ਤੇ ਭਾਈ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਇਹਦੇ ਉੱਤੇ ਨਾ ਆਹ ਬਰੇਤੀ ਨਹੀਂ ਹੁੰਦੀ ਜੀ, ਕੱਕਾ ਰੇਤਾ ਕਹਿ ਦਿੰਦੇ ਆ, ਬਰੇਤੀ, ਵੀ ਤੁਸੀਂ ਇੱਕ ਮੁੱਠੀ ਇਹ ਪਾ ਦਿਆ ਕਰੋ, ਹੌਲੀ ਹੌਲੀ ਨਾ ਜਿਵੇਂ ਜਿਵੇਂ ਇਹਨਾਂ ਦਾ ਵੀ ਵਿੱਚ ਖੰਗਰ ਬਣਿਆ ਹੁੰਦਾ, ਉਹ ਹੌਲੀ ਹੌਲੀ ਬਰੇਤੀ ਨਾਲ ਭਰਨ ਲੱਗ ਜੂਗਾ ਤੇ ਇਹ ਵੀ ਹੌਲੀ ਥੋੜ੍ਹੇ ਟਾਈਮ ਬਾਅਦ ਘਰ ਛੱਡ ਜਾਣਗੇ ਇਹ। ਜਦੋਂ ਬਰੇਤੀ ਇਹਨਾਂ ਨੇ ਖੁੱਡਾਂ ਦੇ ਵਿੱਚ ਪੈ ਕੇ ਤੇ ਉਹ ਖੰਗਰ ਵੀ ਇਹਨਾਂ ਦਾ ਜਿਹੜਾ ਛੱਤਾ ਹੁੰਦਾ, ਛੱਤਾ ਲਾ ਲਓ, ਇਹਨਾਂ ਦਾ ਘਰ ਲਾ ਲਓ, ਵੀ ਉਹ ਭਰ ਜੂਗਾ ਬਰੇਤੀ ਦਾ ਤੇ ਫਿਰ ਆਪਣੇ ਆਪ ਚਲੇ ਜਾਣਗੇ ਤੇ ਤੁਹਾਨੂੰ ਮਾਰਨੇ ਨਹੀਂ ਪੈਣਗੇ, ਤੁਸੀਂ ਮਾਰਿਓ ਨਾ ਤੇ ਘਰ ਤੋਂ ਬਾਹਰ ਆ ਜਾਣਗੇ ਤੁਹਾਡੇ ਤੋਂ। ਅਸੀਂ ਜੀ ਕੀ ਕੀਤਾ, ਉਹਨਾਂ ਨੇ ਸਾਨੂੰ ਇਹ ਦੱਸਿਆ ਸੀ ਵੀ ਤੁਸੀਂ ਨਾ ਆਹ ਲੈਣੀ ਆ, ਸਰ੍ਹੋਂ ਲੈਣੀ ਆ, ਸਰ੍ਹੋਂ ਨਹੀਂ ਤੇ ਜਾਂ ਵੀ ਕੋਈ ਹੋਰ ਤੁਸੀਂ ਕੋਈ ਵੀ ਅਨਾਜ ਲੈ ਸਕਦੇ ਹੋ ਜੋ ਕੀੜੇ ਖਾਂਦੇ ਆ ਅਨਾਜ, ਜਾਂ ਹਲਕੀ ਖੰਡ ਲੈ ਸਕਦੇ ਹੋ ਤੁਸੀਂ, ਤਿਲ ਲੈ ਸਕਦੇ ਹੋ, ਕਾਲੇ ਤਿਲ ਕੀੜਿਆਂ ਨੂੰ ਬਹੁਤ ਪਸੰਦ ਹੁੰਦੇ ਆ, ਤੇ ਚੌਲਾਂ ਨੂੰ ਤੁਸੀਂ ਹਲਕਾ ਜਿਹਾ ਤੇਲ ਲਾ ਸਕਦੇ ਹੋ। ਤੇ ਇਸ ਤਰ੍ਹਾਂ ਵੀ ਕੋਈ ਵੀ ਜੋ ਵੀ ਆਪਾਂ ਵੀ ਅਨਾਜ ਪਾਉਂਦੇ ਰਹਿੰਦੇ ਕੀੜਿਆਂ ਨੂੰ, ਉਹ ਲੈ ਸਕਦੇ ਹੋਗੇ। ਤੇ ਉਹ ਤੁਸੀਂ ਜਿੱਥੋਂ ਜਿਹੜੀ ਖੁੱਡ ਦੇ ਵਿੱਚ ਤੁਸੀਂ ਕੱਕਾ ਰੇਤਾ, ਤੁਸੀਂ ਇੱਕ ਮਹੀਨਾ ਤੁਸੀਂ ਕੱਕਾ ਰੇਤਾ ਪਾਈ ਜਾਣਾ, ਰੋਜ਼ ਇੱਕ ਮੁੱਠੀ ਜਾਂ ਇੱਕ ਬਾਟੀ ਜਾਂ ਕੌਲੀ ਵੀ ਰੋਜ਼ ਪਾ ਦੇਣੀ। ਉਸ ਤੋਂ ਬਾਅਦ ਤੁਸੀਂ ਕੀ ਲੈਣਾ ਜੀ, ਵੀ ਇਹ ਉਹ ਲੈ ਲੈਣਾ ਚੌਲ ਵੀ ਜੋ ਵੀ ਤੁਸੀਂ ਅਨਾਜ ਲੈਣਾ, ਚੌਲ ਚਾਹੇ ਤਿਲ ਕੁਛ ਵੀ, ਉਹਨਾਂ ਨੂੰ ਹਲਕਾ ਜਿਹਾ ਸਰ੍ਹੋਂ ਦਾ ਤੇਲ ਲਾ ਲੈਣਾ। ਉਹ ਲਾ ਕੇ ਨਾ ਜੀ ਤੁਸੀਂ ਤੇ ਉਹ ਕੀੜਿਆਂ ਦੀ ਖੱਡ ਤੋਂ ਲੈ ਕੇ ਤੁਸੀਂ ਜਿੱਥੇ ਉਹ ਭੌਣ ਨੂੰ ਸ਼ਿਫਟ ਕਰਨਾ ਚਾਹੁੰਦੇ ਹੋ ਵੀ ਭੌਣ ਇੱਥੇ ਜੇ ਜਾ ਕੇ ਰਹਿਣ ਲੱਗ ਜਾਵੇ, ਇੱਥੇ ਇਹਨੂੰ ਕੋਈ ਖਤਰਾ ਨਹੀਂ ਤੇ ਵੀ ਮੈਂ ਇਹਦੀ ਸੇਵਾ ਵੀ ਕਰ ਸਕੂੰਗਾ, ਵੀ ਇੱਥੇ ਜੇ ਲੱਗੇ, ਉੱਥੋਂ ਤੀਕ ਤੁਸੀਂ ਆਏ ਉਹਦੀ ਲਾਈਨ ਬਣਾਉਂਦੇ ਜਾਣੇ ਉਹ ਅਨਾਜ ਦੀ, ਤੇ ਉੱਥੇ ਜਾ ਕੇ ਤੁਸੀਂ ਉਹ ਅਨਾਜ ਨੂੰ ਢੇਰੀ ਕਰ ਦੇਣਾ। ਜਾਣੀ ਤੁਹਾਡੇ ਕੋਲ ਹੀ ਅੱਧਾ ਕਿੱਲੋ ਦੇ ਕਰੀਬ ਅਨਾਜ ਹੋਵੇ, ਜਿੱਥੇ ਤੁਸੀਂ ਉਹਨੂੰ ਸ਼ਿਫਟ ਕਰਨਾ ਚਾਹੁੰਦੇ ਹੋ, ਉੱਥੇ ਜਾ ਕੇ ਉਹ ਅਨਾਜ ਦੀ ਢੇਰੀ ਲਾ ਦੇਣਾ। ਤੁਸੀਂ ਦੇਖੋਗੇ ਫਿਰ ਉਹ ਬਹੁਤ 10-15 ਦਿਨਾਂ ਬਾਅਦ ਹੀ ਉਹ ਨਾ ਉੱਥੋਂ ਕੱਕੇ ਰੇਤੇ ਵਾਲੇ ਭੌਣ ਜਿਹੜੇ ਤੁਸੀਂ ਚੱਕਣਾ ਚਾਹੁੰਦੇ ਸੀ, ਉੱਥੋਂ ਤੋਂ ਸਾਰਾ ਭੌਣ ਨਿਕਲ ਜੂ ਤੇ ਕੀੜੇ ਜਿੱਥੇ ਜਾ ਕੇ ਤੁਸੀਂ ਅਨਾਜ ਪਾਇਆ ਹੋਊ, ਉੱਥੇ ਆ ਕੇ ਉਹਦਾ ਆਪਣਾ ਨਵਾਂ ਘਰ ਬਣਾ ਲੈਣਗੇ। ਨਾਲ ਤਾਂ ਕੋਈ ਤੁਸੀਂ ਪਾਪ ਨਹੀਂ ਕਰੋਗੇ, ਨਾਲੇ ਕੀੜੇ ਬੜੇ ਆਰਾਮ ਨਾਲ ਤੁਹਾਡੇ ਘਰੋਂ ਇਹ ਜਾਂਦੇ ਰਹਿਣਗੇ। ਬਰੇਤੀ ਪਹਿਲਾਂ ਮਹੀਨਾ ਤੁਸੀਂ ਉਹਦੇ ਉੱਤੇ ਬਰੇਤੀ ਪਾਉਣੀ ਹੈ ਜਾਂ ਕੱਕਾ ਰੇਤਾ ਪਾਉਣਾ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਅਨਾਜ ਲੈ ਕੇ ਜਿੱਥੇ ਤੁਸੀਂ ਇਹਨੂੰ ਸ਼ਿਫਟ ਕਰਨਾ ਚਾਹੁੰਦੇ ਹੋ, ਉਸ ਜਗ੍ਹਾ ਤੇ ਅਨਾਜ ਦੀ ਢੇਰੀ ਬਣਾ ਦਿਓ। ਫਿਰ ਇਹ ਉਸ ਜਗ੍ਹਾ ਦੇ ਉੱਤੇ ਸ਼ਿਫਟ ਹੋ ਜਾਣਗੇ ਤੇ ਉਹ ਘਰ ਇਹ ਛੱਡ ਦੇਣਗੇ ਜੀ। ਪਰ ਮੈਂ ਤੁਹਾਨੂੰ ਇੱਥੇ ਇੱਕ ਗੱਲ ਕਹਿਣੀ ਵੀ ਜਿਹੜੇ ਵੀ ਭੌਣ ਤੁਸੀਂ ਘਰੋਂ ਕੱਢੇ ਆ ਕੀੜਿਆਂ ਦੇ, ਹਨਾ, ਇੱਕ ਕੱਢਿਆ ਚਾਹੇ ਦੋ ਕੱਢੋਗੇ, ਚਾਹੇ ਕਿੰਨੇ ਵੀ ਤੁਸੀਂ ਭੌਣ ਕੱਢੋਗੇ, ਕੱਕੇ ਰੇਤੇ ਵਾਲਾ ਕੱਢੋ ਜਾਂ ਜੋ ਵੀ ਮੈਂ ਤੁਹਾਨੂੰ ਸੰਤਾਂ ਦਾ ਦੱਸਿਆ ਹੋਇਆ ਤਰੀਕਾ ਨਾ, ਉਸ ਤਰੀਕੇ ਨਾਲ ਤੁਸੀਂ ਇਹਨੂੰ ਘਰੋਂ ਬਾਹਰ ਕੱਢੋਗੇ ਤੇ ਉਸ ਭੌਣ ਦੇ ਉੱਤੇ ਜੀ ਘੱਟ ਤੋਂ ਘੱਟ ਤੁਸੀਂ ਸਾਲ ਡੇਢ ਸਾਲ ਸੇਵਾ ਉਹਨਾਂ ਦੀ ਜ਼ਰੂਰ ਕਰਨੀ ਹੋਊਗੀ, ਕਿਉਂਕਿ ਜਦੋਂ ਤੁਸੀਂ ਉਹਨੂੰ ਘਰੋਂ ਕੱਢਦੇ ਹੋ, ਨਵਾਂ ਘਰ ਬਣਾਉਂਦੇ ਆ ਨਾ ਵਿਚਾਰੇ, ਤੇ ਫਿਰ ਉਹਨਾਂ ਨੇ ਨਾਲੇ ਤਾਂ ਅਨਾਜ ਲੈ ਕੇ ਆਉਣਾ ਹੁੰਦਾ ਹੈ, ਨਾਲੇ ਪੇਟ ਭਰਨਾ ਹੁੰਦਾ ਹੈ, ਨਾਲੇ ਉਹਨਾਂ ਨੇ ਅੰਦਰ ਖੱਡ ਬਣਾਉਣੀ ਹੁੰਦੀ ਹੈ। ਇਹਦੇ ਲਈ ਉਹਨਾਂ ਨੂੰ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ। ਜੇ ਤੁਸੀਂ ਉਹਨਾਂ ਨੂੰ ਅਨਾਜ ਪਾਉਂਦੇ ਰਹੋਗੇ, ਇੱਕ ਕੰਮ ਤੁਸੀਂ ਉਹਨਾਂ ਦਾ ਕਰ ਦਿਓਗੇ, ਅਨਾਜ ਤੁਸੀਂ ਪਾ ਦਿਓਗੇ, ਤਾਂ ਉਹ ਖੁਦ ਆਪਦੀ ਖੱਡ ਬਣਾਉਣ ਲਈ, ਆਪਦਾ ਘਰ ਬਣਾਉਣ ਲਈ ਉਹਦੇ ਉਸੇ ਕੰਮ ਦੇ ਵਿੱਚ ਹੀ ਲੱਗੇ ਰਹਿਣਗੇ ਤੇ ਬਹੁਤ ਜਲਦੀ ਉਹਨਾਂ ਦਾ ਘਰ ਬਣ ਜੂ। ਫਿਰ ਉਹਨਾਂ ਨੂੰ ਅਨਾਜ ਲਈ ਦੂਰ ਨਹੀਂ ਜਾਣਾ ਪਊਗਾ। ਜਦੋਂ ਸਾਲ ਡੇਢ ਸਾਲ ਦੇ ਵਿੱਚ ਉਹਨਾਂ ਦਾ ਭੌਣ ਪੂਰਾ ਵੱਡਾ ਹੋ ਗਿਆ, ਘਰ ਵਧੀਆ ਬਣ ਗਿਆ, ਬਣਾ ਲਿਆ ਉਹਨਾਂ ਨੇ, ਫਿਰ ਉਹ ਆਪ ਹੀ ਦੂਰ ਦਰਾਡਿਆਂ ਤੋਂ ਅਨਾਜ ਲੈ ਆਉਣਗੇ। ਇਹਦੇ ਲਈ ਇੱਕ ਸਾਲ ਵਾਸਤੇ ਤੁਹਾਨੂੰ ਇਹ ਕੰਮ ਕਰਨਾ ਪਊਗਾ ਜੀ। ਫਿਰ ਭੌਣ ਕੱਢੋਗੇ, ਕੋਈ ਤੁਹਾਨੂੰ ਪਾਪ ਨਹੀਂ ਲੱਗਦਾ, ਕੁਛ ਨਹੀਂ। ਤੁਸੀਂ ਦੇਖਿਓ, ਤੁਸੀਂ ਉਹ ਵੀ ਵਿਚਾਰੇ ਆਪਦੀ ਜਗ੍ਹਾ ਤੇ ਬਹੁਤ ਖੁਸ਼ ਹੋਣਗੇ ਤੇ ਤੁਸੀਂ ਵੀ ਹੋਵੋਗੇ। ਜੋ ਵੀ ਭੌਣ ਤੁਸੀਂ ਘਰੋਂ ਬਾਹਰ ਕੱਢਦੇ ਇੱਕ ਸਾਲ ਲਈ, ਉਹਦੇ ਉੱਤੇ ਸਤਨਾਜਾ ਜ਼ਰੂਰ ਪਾਉਣਾ, ਠੀਕ ਆ ਨਾ? ਸਤਨਾਜਾ ਪਾਉਣਾ ਥੋੜ੍ਹਾ ਬਹੁਤਾ, ਕੋਈ ਤੁਸੀਂ ਹੋਰ ਵੀ ਪਾ ਸਕਦੇ ਹੋ, ਕੋਈ ਖੰਡ ਸ਼ੱਕਰ, ਜੋ ਵੀ ਤੁਹਾਡੀ ਇੱਛਾ, ਕੁਛ ਵੀ ਤੁਸੀਂ ਉਹਨਾਂ ਦੇ ਉੱਪਰ ਪਾ ਸਕਦੇ ਹੋ, ਪਰ ਭੋਜਨ ਤੁਸੀਂ ਇੱਕ ਸਾਲ ਵਾਸਤੇ ਉਹਨਾਂ ਨੂੰ ਦਿਓ ਤਾਂ ਕਿ ਉੱਥੇ ਉਹ ਬਹੁਤ ਵੱਡਾ ਆਪਦਾ ਘਰ ਬਣਾ ਲੈਣ ਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਸਰਾਪ ਨਾ ਦੇਣ। ਕਿਉਂਕਿ ਹੁਣ ਆਪਾਂ ਨੂੰ ਪਤਾ ਵੀ ਆਪਾਂ ਘਰੋਂ ਜਿਹੜੇ ਜੀਵ ਦਾ ਘਰ ਪੱਟਦੇ ਹਾਂ ਤੇ ਫਿਰ ਇੱਕ ਤਕਲੀਫ ਤਾਂ ਹੁੰਦੀ ਹੈ, ਤੇ ਜੇ ਆਪਾਂ ਉਹਨਾਂ ਦੇ ਨਾਲ ਲੱਗ ਕੇ ਉਹਨਾਂ ਦੀ ਹੈਲਪ ਕਰ ਦਈਏ, ਫਿਰ ਉਹ ਇੰਨੀ ਤਕਲੀਫਦਾਇਕ ਨਹੀਂ, ਇੰਨੀਆਂ ਦਰਸੀਸਾਂ ਨਹੀਂ ਦਿੰਦੇ ਜੀ ਫਿਰ ਉਹ ਜਾਨਵਰ। ਤੇ ਉਹਨਾਂ ਲਈ, ਇਹਦੇ ਲਈ ਤੁਸੀਂ ਉਹਨਾਂ ਨੂੰ ਅਨਾਜ ਇੱਕ ਸਾਲ ਲਈ ਜ਼ਰੂਰ ਪਾਉਣਾ, ਉਸ ਤੋਂ ਬਾਅਦ ਉਹ ਖੁਦ ਘਰ ਵੱਡਾ ਬਣਾ ਲੈਣਗੇ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ। ਇਹ ਕੰਮ ਤੁਸੀਂ ਜ਼ਰੂਰ ਕਰਨਾ ਤੇ ਇਸ ਤਰ੍ਹਾਂ ਤੁਸੀਂ ਕੀੜਿਆਂ ਨੂੰ ਘਰ ਦੇ ਬਾਹਰ ਤੁਸੀਂ ਕੱਢ ਸਕਦੇ ਹੋ, ਪਰ ਤੁਸੀਂ ਉਸ ਤੋਂ ਬਾਅਦ ਇੱਕ ਸਾਲ ਲਈ ਅਨਾਜ ਉਸ ਕੀੜਿਆਂ ਦੇ ਉੱਤੇ ਜ਼ਰੂਰ ਪਾਉਣਾ ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਪਾਪ ਨਾ ਲੱਗੇ। ਬਿਨਾਂ ਪਾਪ ਤੋਂ ਤੁਸੀਂ ਘਰਾਂ ਦੇ ਵਿੱਚ ਕੀੜੇ ਬੜੇ ਆਸਾਨੀ ਨਾਲ ਕੱਢ ਸਕਦੇ ਆ। ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਦਵਾਈ ਨਾ ਪਾਓ, ਕੋਈ ਮਾਰੋ ਨਾ ਜੀ, ਬਹੁਤ ਪਾਪ ਹੁੰਦਾ ਇਹ ਬੇਜ਼ੁਬਾਨ ਜਾਨਵਰ। ਇਹ ਵੀ ਇਹਨਾਂ ਦੀ ਵੀ ਇਹ ਧਰਤੀ ਆਪਣੀ ਇਕੱਲਿਆਂ ਦੀ ਨਹੀਂ, ਪਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰ ਸਕਦੇ ਵੀ ਇੱਕ ਥਾਂ ਤੋਂ ਦੂਜੀ ਥਾਂ ਸ਼ਿਫਟ ਕਰ ਸਕਦੇ ਹਾਂ ਤੇ ਮਾਰ ਨਹੀਂ ਸਕਦੇ। ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਇੱਕ ਵਾਰੀ ਕਰਕੇ ਦੱਸਿਓ ਵੀ ਤੁਹਾਨੂੰ ਇਹ ਫਾਇਦਾ ਹੋਇਆ ਜਾਂ ਨਾ ਹੋਇਆ, ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਆਪਦੇ ਘਰਾਂ ਦੇ ਵਿੱਚ ਤੁਸੀਂ ਹਮੇਸ਼ਾ ਖੁਸ਼ ਰਹੋ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।